ਇੱਕ ਬੰਨੇ ਤਾਂ ਜਸ਼ਨ ਦੇ ਪਿਤਾ ਜੀ ਇਹ ਗੱਲ ਕਹਿ ਰਹੇ ਨੇ ਕਿ ਉਹ ਸਾਡੇ ਘਰੋਂ ਐਂ ਭੱਜਿਆ ਕਿ ਜਿਵੇਂ ਅਸੀਂ ਉਹਦੇ ਕਿਤੇ ਕੋਈ ਡਾਂਗ ਮਾਰਨ ਲੱਗੇ ਹੋਈਏ। ਗੱਲ ਇਹ ਹੈ ਕਿ ਜਿਹੜੇ ਬਾਪ ਦਾ ਪੁੱਤਰ ਇਸ ਦੁਨੀਆ ਤੋਂ ਚਲਾ ਗਿਆ ਔਰ ਪੁੱਤਰਾਂ ਨੂੰ ਲੈਣ ਲਈ ਅਸੀਂ ਗੁਰਦੁਆਰਿਆਂ ਮੰਦਰਾਂ 'ਚ ਜਾ ਕੇ ਝੋਲੀਆਂ ਅੱਡ ਕੇ ਅਰਦਾਸਾਂ ਕਰਦੇ ਹਾਂ ਕਿ ਪੁੱਤਰ ਦੀ ਦਾਤ ਸਾਡੀ ਝੋਲੀ ਪਾ, ਔਰ ਪੁੱਤਰ ਦੀ ਦਾਤ ਝੋਲੀ ਪਾ ਕੇ ਤੇ ਪੁੱਤਰ ਦੀ ਲਾਸ਼ ਝੋਲੀ 'ਚ ਪਾਉਣੀ ਬਹੁਤ ਔਖੀ ਹੈ। ਫੌਜਾ ਸਿੰਘ ਸਰਾਰੀ ਜੀ, ਤੁਸੀਂ ਇਹ ਗੱਲ ਤਾਂ ਕਹਿੰਦੇ ਹੋ ਕਿ ਉਹ ਮੇਰਾ ਪੁੱਤਰ ਸੀ, ਮੇਰੇ ਪੁੱਤਰ ਸਮਾਨ ਸੀ। ਮੈਂ ਕਹਿੰਦਾ ਇਸ ਦੁਨੀਆ ਦੇ ਉੱਤੇ ਇਹੋ ਜਿਹਾ ਕੋਈ ਵੀ ਘਟੀਆ ਬਾਪ ਨਹੀਂ ਹੋਊਗਾ ਜਿਹੜਾ ਆਪਦੇ ਪੁੱਤਰ ਦੀ ਲਾਸ਼ ਨੂੰ ਛੱਡ ਕੇ ਤੇ ਇਸ ਘਰੋਂ ਚਲਾ ਜਾਵੇ। ਜੇ ਤੂੰ ਗੁਨਾਹਗਾਰ ਨਹੀਂ ਸੀ ਤਾਂ ਤੂੰ ਉਹਦਾ ਸੰਸਕਾਰ ਕਰਾ ਕੇ ਜਾਂਦਾ, ਤੂੰ ਉਹਦੀਆਂ ਅਸਥੀਆਂ ਚੁੱਕਦਾ, ਤੂੰ ਪਰਿਵਾਰ ਦੇ ਨਾਲ ਤੇਰਾ ਪੁੱਤਰ ਬਣ ਕੇ ਉਹਨੇ ਕੰਮ ਕੀਤਾ ਸੀ। ਹੋ ਸਕਦਾ ਫੌਜਾ ਸਿੰਘ ਸਰਾਰੀ ਦੇ ਪੁੱਤਰ ਨੇ ਜਾਂ ਉਹਦੇ ਬੱਚਿਆਂ ਨੇ ਵੀ ਉਹਦੇ ਲਈ ਇਲੈਕਸ਼ਨ 'ਚ ਓਨੀ ਮਿਹਨਤ ਨਾ ਕੀਤੀ ਹੋਵੇ ਜਿੰਨੀ ਮਿਹਨਤ ਜਸ਼ਨ ਨੇ ਕੀਤੀ ਸੀ।
ਜਸ਼ਨ ਬਾਵਾ ਸਰਪੰਚ ਦੀ ਮੌਤ ਤੋਂ ਬਾਅਦ ਉਹਨਾਂ ਦੇ ਘਰ ਕੁਲਬੀਰ ਜੀਰਾ ਅੱਜ ਪਤਾ ਲੈਣ ਦੇ ਲਈ, ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਹਾਂ। ਕੁਲਬੀਰ ਜੀ, ਅੱਜ ਦੁੱਖ ਸਾਂਝਾ ਕਰਨ ਦੇ ਲਈ ਪਰਿਵਾਰ ਦੇ ਕੋਲੇ ਪਹੁੰਚੇ ਹੋ, ਖਬਰ ਬੜੀ ਮੰਦਭਾਗੀ ਆ, ਪਰ ਕੀ ਕਹਿਣਾ ਚਾਹੁੰਦੇ ਹੋ? ਕੀ ਪਰਿਵਾਰ ਨੇ ਕੋਈ ਗੱਲਬਾਤ ਦੱਸੀ ਤੁਹਾਨੂੰ ਜੀ?
ਗੱਲ ਤੇ ਇਹ ਹੈ ਕਿ ਅੱਜ ਸਾਡਾ ਉਹ ਰੰਗਲਾ ਵੀਰ ਜਿਹਨੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਬੜਾ ਨਾਮ ਕਮਾਇਆ ਸੀਗਾ, ਜਸ਼ਨ ਬਾਵਾ, ਜੋ ਕਿ ਪਿੰਡ ਦਾ ਸਰਪੰਚ ਰਿਹਾ ਔਰ ਸਰਪੰਚ ਹੁੰਦਿਆਂ ਇੱਕ ਕੋਸ਼ਿਸ਼ ਸੀ, ਇੱਕ ਮਨ ਦਾ ਉਹਦਾ ਇੱਛਾ ਸੀਗੀ ਕਿ ਮੈਂ ਚੰਗੇ ਕੰਮ ਕਰਾਂ ਔਰ ਮੇਰਾ ਜਿਹੜਾ ਪਿੰਡ ਆ ਉਹ ਸਾਰੇ ਗੁਰੂ ਸਾਹਿਬ ਦੇ ਵਿੱਚੋਂ ਪਹਿਲੇ ਨੰਬਰ ਤੇ ਆਵੇ, ਕਿਉਂਕਿ ਉਹ ਨੌਜਵਾਨ ਸਰਦਾਰ ਤਰਸੇਮ ਸਿੰਘ ਜੀ ਦਾ ਬੇਟਾ ਸੀਗਾ ਕਿ ਜਿਹੜਾ UPSC ਦੀ ਤਿਆਰੀ ਕਰਦਾ ਪਿਆ ਸੀ, ਜਿਹਨੂੰ ਇੱਕ ਜਜ਼ਬਾ ਸੀਗਾ ਕਿ ਮੈਂ ਇਸ ਬਾਰਡਰ ਬੈਲਟ ਦੇ ਵਿੱਚੋਂ ਉੱਠ ਕੇ ਆਪਦੇ ਮਾਪਿਆਂ ਦਾ ਔਰ ਆਪਦੇ ਜਿਹੜਾ ਕਿ ਨਗਰ ਦਾ ਜਿਹੜਾ ਨਾਂ ਹੈ ਉਹ ਰੌਸ਼ਨ ਕਰਨਾ। ਔਰ ਇਸੇ ਕਰਕੇ ਉਹਨੂੰ ਜਿਹੜਾ ਸੀਗਾ ਕਿ ਸਿਆਸਤ ਦੇ ਵਿੱਚ ਜਾਣ ਦਾ ਉਹਨੂੰ ਇਹ ਹੋ ਗਿਆ ਕਿ ਸ਼ਾਇਦ ਸਿਆਸਤ 'ਚ ਜਾਇਆ ਕਿ ਜਿਵੇਂ ਆਮ ਝਾੜੂ ਵਾਲੇ ਕੁਝ ਦਿਨਾਂ ਦੇ ਵਿੱਚ ਆਏ ਔਰ ਇਹਨਾਂ ਨੇ ਆਪਦਾ ਨਾਮ ਬਣਾਇਆ, ਉਹਨੂੰ ਵੀ ਇਹ ਲੱਗਿਆ ਕਿ ਸ਼ਾਇਦ ਸਿਆਸਤ 'ਚ ਆਣ ਕੇ ਹੋ ਸਕਦਾ ਕਿ ਮੈਂ ਛੇਤੀ ਆਪਣੇ ਨਾਮ ਨੂੰ ਚਮਕਾ ਸਕਾਂ। ਔਰ ਫੌਜਾ ਸਿੰਘ ਸਰਾਰੀ ਦੇ ਨਾਲ ਜੋ ਕਿ ਇੱਥੋਂ ਦੇ ਵਿਧਾਇਕ ਨੇ ਔਰ ਜੋ ਮੰਤਰੀ ਰਹੇ ਔਰ ਜਿਹੜੇ ਕਿ ਜਿਨ੍ਹਾਂ ਨੇ ਘੁਟਾਲੇ ਕੀਤੇ ਔਰ ਉਹਨਾਂ ਘੁਟਾਲਿਆਂ ਕਰਕੇ ਉਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਵੀ ਅਸਤੀਫਾ ਦੇਣਾ ਪਿਆ। ਔਰ ਪਹਿਲਾਂ ਹੀ ਜਿਨ੍ਹਾਂ ਦਾ ਕਿਰਦਾਰ ਜਿਹੜਾ ਜਿਹਨੂੰ ਕਹਿੰਦੇ ਗੰਧਲਾ ਹੋਵੇ, ਪਹਿਲੀ ਗੱਲ ਤਾਂ ਉਦੋਂ ਹੀ ਜਸ਼ਨ ਨੂੰ ਸਮਝ ਜਾਣਾ ਚਾਹੀਦਾ ਸੀ, ਪਰ ਜਿਵੇਂ ਕਹਿੰਦੇ ਆ ਕਿ ਜੈਸੀ ਸੰਗਤ ਵੈਸੀ ਰੰਗਤ, ਔਰ ਜਸ਼ਨ ਬੱਚਾ ਸੀ ਔਰ ਬੱਚੇ ਨੂੰ ਉਹਨਾਂ ਨੇ ਆਪਦੀਆਂ ਗੱਲਾਂ 'ਚ ਲੈ ਕੇ ਕਿਹਾ ਕਿ ਤੂੰ ਤਕੜਾ ਹੋ, ਤੈਨੂੰ ਲੀਡਰ ਬਣਾਵਾਂਗੇ। ਔਰ ਲੀਡਰ ਕਾਹਦਾ ਬਣਾਉਣਾ ਸੀ? ਅੱਜ ਉਹ ਜਿਹੜਾ ਫੁੱਲ ਸੀ ਉਹ ਟਾਹਣੀ ਦੇ ਨਾਲ ਖਿੜਨ ਤੋਂ ਪਹਿਲਾਂ ਹੀ ਜਿਹੜਾ ਉਹ ਟੁੱਟ ਗਿਆ।
ਔਰ ਉਹ ਮੈਂ ਕਹਿੰਦਾ ਇਹ ਕਹਿ ਤੇ ਸਹਿ ਸਦਮਾ ਇਕੱਲਾ ਇਸ ਪਰਿਵਾਰ ਨੂੰ ਹੀ ਨਹੀਂ, ਅੱਜ ਕੀ ਪੂਰੇ ਨਗਰ ਨੂੰ ਔਰ ਪੂਰੇ ਪੰਜਾਬ ਦੇ ਵਿੱਚ ਹਰ ਉਹ ਮਾਂ-ਬਾਪ ਨੂੰ ਆ ਕਿ ਜਿਹਦਾ ਬੱਚਾ ਘਰੋਂ ਨਿਕਲਦਾ ਹੈ ਔਰ ਲੀਡਰਾਂ ਦੇ ਨਾਲ ਰਹਿੰਦਾ, ਉਹਨੂੰ ਇਹ ਫਿਕਰ ਰਹਿੰਦਾ ਕਿ ਕੱਲ੍ਹ ਨੂੰ ਕਿਤੇ ਮੇਰੇ ਬੱਚੇ ਦੇ ਨਾਲ ਵੀ ਜਿਹੜਾ ਕਿ ਉਹ ਜਸ਼ਨ ਵਾਲੀ ਘਟਨਾ ਨਾ ਵਾਪਰੇ, ਕਿ ਉਹ ਵੀ ਆਪਦੇ ਕੰਨ ਨੂੰ ਪਿਸਟਲ ਲਾ ਕੇ ਕਿਤੇ ਮੌਤ ਦੀ ਨੀਂਦ ਸਦਾ ਲਈ ਨਾ ਸੌਂ ਜਾਵੇ। ਅੱਜ ਇਹ ਮਾਂ-ਪਿਓ ਦਾ ਦੁੱਖ ਜਿਹੜਾ ਹੈ, ਉਹ ਤੁਸੀਂ ਕੋਈ ਵੀ ਬੰਦਾ ਮਹਿਸੂਸ ਜਿਹੜਾ ਭਾਣਾ ਕਹਿਣਾ ਸੌਖਾ ਹੈ, ਪਰ ਮੰਨਣਾ ਬਹੁਤ ਔਖਾ। ਔਰ ਮੈਂ ਗੱਲ ਕਰ ਰਿਹਾ ਸੀ, ਮੈਂ ਪੁੱਛ ਰਿਹਾ ਸੀ ਸਰਦਾਰ ਤਰਸੇਮ ਸਿੰਘ ਜੀ ਨੂੰ, ਇਹਨਾਂ ਦੇ ਪਿਤਾ ਜੀ ਨੂੰ, ਮੈਂ ਕਿ ਅਸਲ ਕਹਾਣੀ ਕੀ ਹੈ? ਤਾਂ ਇਹਨਾਂ ਨੇ ਮੈਨੂੰ ਦੱਸਿਆ ਕਿ ਮੇਰਾ ਇੱਕ ਬੇਟਾ ਜਿਹੜਾ ਹੈ ਕਿ ਉਹ ਬਾਹਰ ਆ, ਇਹ ਛੋਟਾ ਸੀਗਾ ਔਰ ਇਹ ਐਡਾ ਹੋਣਹਾਰ ਸੀਗਾ ਕਿ UPSC ਦੀ ਤਿਆਰੀ ਕਰਦਾ ਸੀ, ਵਧੀਆ ਪੜ੍ਹਨ ਲਿਖਣ 'ਚ ਸੀ ਔਰ ਉਹਨੂੰ ਇੱਕ ਸ਼ੌਂਕ ਸੀਗਾ ਕਿ ਆ ਤੁਸੀਂ ਵੇਖਿਆ ਹੀ ਹੈ ਕਿ ਤੁਸੀਂ ਅੱਜ ਜਿਹੜੇ ਰਸਤੇ ਤੋਂ ਆਪਾਂ ਆਏ ਹਾਂ। ਔਰ ਮੈਂ ਕਹਿੰਦਾ ਕਿ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਹਲਕਾ ਨਹੀਂ ਕਿ ਜਿਹਦਾ ਰਸਤਾ ਕੱਚਾ ਹੋਵੇ। ਔਰ ਪਤਾ ਨਹੀਂ ਇਸ ਪਰਿਵਾਰ ਦੇ ਨਾਲ ਕੋਈ ਦੁਸ਼ਮਣੀ ਕਿਉਂ ਕੱਢੀ ਜਾ ਰਹੀ ਸੀ, ਚਾਹੇ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਹੋਵੇ, ਕਿਉਂਕਿ ਕੋਈ ਵੀ ਰਸਤਾ ਜਿਹੜਾ ਹੈ ਕਿ ਮੇਰੇ ਏਰੀਏ 'ਚ ਤਾਂ ਇੱਕ ਵੀ ਰਸਤਾ ਜਿਹੜਾ ਹੈ ਕਿਸੇ ਘਰ ਨੂੰ ਜਾਣ ਵਾਲਾ ਉਹ ਕੱਚਾ ਨਹੀਂ, ਈਵਨ ਕਿ ਕਿਸੇ ਮੋਟਰ ਨੂੰ ਜਾਣ ਵਾਲਾ ਰਸਤਾ ਵੀ ਜਿਹੜਾ ਉਹ ਕੱਚਾ ਨਹੀਂ ਹੈ। ਪਰ ਇਸ ਪਰਿਵਾਰ ਦੇ ਨਾਲ ਜਿਹੜਾ ਹੈ ਕਿ ਉਹ ਹਮੇਸ਼ਾ ਧੱਕਾ ਕੀਤਾ ਗਿਆ ਹਰੇਕ ਸਰਕਾਰ ਨੇ। ਔਰ ਇਸੇ ਕਰਕੇ ਹੋ ਸਕਦਾ ਕਿ ਜਸ਼ਨ ਨੂੰ ਵੀ ਇਹ ਲੱਗਦਾ ਹੋਵੇ ਕਿ ਇੱਕ ਬਦਲਾਅ ਵਾਲੇ ਲੋਕ ਆਏ ਨੇ, ਬਦਲਾਅ ਆਏਗਾ। ਔਰ ਪੜ੍ਹਦਾ ਸੀ, ਭਲਵਾਨੀ ਕਰਦਾ ਸੀ ਔਰ ਇੱਕ ਜੋਸ਼ ਸੀ ਨੌਜਵਾਨਾਂ ਦੇ ਵਿੱਚ, ਔਰ ਨੌਜਵਾਨ ਜਿਹੜਾ ਹੈ ਉਹਨੂੰ ਆਪਦਾ ਰੋਲ ਮਾਡਲ ਮੰਨਦੇ ਸੀ ਕਿ ਜੇ ਇਹੋ ਜਿਹਾ ਛੋਟੀ ਉਮਰ ਦੇ ਵਿੱਚ ਮੁੰਡਾ ਸਰਪੰਚ ਬਣ ਸਕਦਾ ਹੈ ਔਰ ਵੱਡੇ ਵੱਡੇ ਲੀਡਰਾਂ ਦੀਆਂ ਗੱਡੀਆਂ ਦੇ ਵਿੱਚ ਘੁੰਮ ਸਕਦਾ ਹੈ ਔਰ ਅਫਸਰਾਂ ਤੋਂ ਕੰਮ ਕਰਾ ਸਕਦਾ ਹੈ, ਤੇ ਪਰ ਇਹ ਪਤਾ ਨਹੀਂ ਸੀ ਉਹਦੇ ਪਿੱਛੇ ਜਿਹੜੀ ਕਹਾਣੀ ਸੀਗੀ, ਉਹ ਕਹਾਣੀ ਜਿਹੜੀ ਸੀ ਉਹ ਬੜੀ ਦਰਦਨਾਕ ਕਹਾਣੀ ਹੈ। ਕਿਉਂਕਿ ਇਹਨਾਂ ਨੇ ਜਦੋਂ ਸਰਪੰਚੀ ਦੀ ਗੱਲ ਚੱਲੀ ਤੇ ਦੱਸ ਰਹੇ ਸੀ ਕਿ 13 ਲੱਖ ਰੁਪਈਆ ਜਿਹੜਾ ਉਹ ਫੌਜਾ ਸਿੰਘ ਸਰਾਰੀ ਤੇ ਉਹਦੇ ਪੀਏ ਲਾਡੀ ਨੇ ਜਿਹੜਾ ਇਹਨਾਂ ਤੋਂ ਲਿਆ ਔਰ ਲੈ ਕੇ ਇਹਨਾਂ ਨੂੰ ਜਿਹੜਾ ਹੈ ਕਿ ਫਿਰ ਸਰਪੰਚ ਬਣਾਇਆ। ਔਰ ਸਰਪੰਚ ਬਣਾਉਣ ਤੋਂ ਬਾਅਦ ਦੇ ਵਿੱਚ ਫਿਰ ਇਹਨਾਂ ਨੂੰ ਕਿਹਾ ਕਿ ਤੁਹਾਡੇ ਪਿੰਡ ਵਿੱਚ ਪ੍ਰਬੰਧਕ ਲੱਗੇਗਾ ਕਿ ਤੁਹਾਡਾ ਕੋਰਮ ਨਹੀਂ ਪੂਰਾ, ਔਰ ਪਿੰਡ ਦੀ ਬੋਲੀ ਆ ਗਈ। ਔਰ ਮੈਂ ਇਹ ਗੱਲ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਤੁਹਾਡਾ ਜਿਹੜਾ ਸਾਫ ਕੁੜਤਾ ਤੇ ਜਿਹੜੀ ਤੁਸੀਂ ਪੀਲੀ ਪੱਗ ਭਗਤ ਸਿੰਘ ਵਾਲੀ ਬੰਨ੍ਹੀ ਹੈ, ਤੁਸੀਂ ਕਹਿੰਦੇ ਮੈਂ ਇਮਾਨਦਾਰ ਹਾਂ, ਔਰ ਮੈਂ ਕਹਿੰਦਾ ਦੀਵੇ ਥੱਲੇ ਹਮੇਸ਼ਾ ਹਨੇਰਾ ਹੁੰਦਾ। ਇਹ ਇਕੱਲਾ ਫੌਜਾ ਸਿੰਘ ਸਰਾਰੀ ਦੀ ਗੱਲ ਨਹੀਂ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਚਾਰ ਹਲਕੇ ਪੈਂਦੇ ਨੇ ਔਰ ਚਾਰਾਂ ਹਲਕਿਆਂ ਦੇ ਵਿੱਚ ਹੀ ਹਰ ਕੋਈ ਸਰਪੰਚ ਜਿਹੜਾ ਬਣਿਆ ਹੈ, ਕੋਈ 15 ਲੱਖ, ਕੋਈ 20 ਲੱਖ, ਕੋਈ 30 ਲੱਖ ਰੁਪਈਆ ਦੇ ਕੇ ਬਣਿਆ। ਅੱਜ ਇਹ ਇਕੱਲਾ ਜਸ਼ਨ ਜਿਹੜਾ ਉਹ ਗੁਰੂ ਹਰਸਹਾਇ ਹਲਕੇ ਦਾ ਜਾਂ ਇਸ ਪਿੰਡ ਦਾ ਨੌਜਵਾਨ ਨਹੀਂ ਗਿਆਗਾ। ਅੱਜ ਹਰ ਇੱਕ ਸਰਪੰਚ ਜਿਹੜਾ ਆਪਦੀ ਜ਼ਮੀਨ ਵੇਚ ਕੇ, ਆਪਦੀ ਜ਼ਮੀਨ ਗਹਿਣੇ ਰੱਖ ਕੇ ਤੁਹਾਡੇ ਲੀਡਰਾਂ ਦੇ ਘਰ ਭਰਦਾ ਰਿਹਾ, ਤੁਹਾਡੇ ਲੀਡਰਾਂ ਨੂੰ ਖੁਸ਼ ਕਰਨ ਲਈ ਔਰ ਸਿਰਫ ਇੱਕ ਆਪਦੇ ਲੋਕਾਂ ਦੀਆਂ ਰੀਝਾਂ ਨੂੰ ਪੂਰੀਆਂ ਕਰਨ ਲਈ ਕਿ ਸਾਡੇ ਪਿੰਡ ਦੇ ਮਗਰ ਪਛੜਿਆ ਸ਼ਬਦ ਲੱਗਾ ਹੈ, ਉਹਨੂੰ ਕਿਵੇਂ ਲਾਹੁਣਾ ਹੈ, ਉਹ ਸ਼ਬਦ ਨੂੰ ਲਾਹੁਣ ਲਈ ਉਹਨੇ ਆਪਦੇ ਮਾਪਿਆਂ ਦਾ ਮਿੰਨਤ ਤਰਲਾ ਕੀਤਾ। ਉਹਨੇ ਕਿਹਾ ਕਿ ਮੈਨੂੰ ਪੜ੍ਹਾਈ ਲਈ ਪੈਸੇ ਨਾ ਦਿਆ ਜੇ, ਪਰ ਪਿੰਡ ਦੀ ਤਰੱਕੀ ਲਈ ਨਾ ਰੋਕੋ।
ਮੈਨੂੰ MLA ਸਾਹਿਬ ਕਹਿੰਦੇ ਆ ਕਿ 13 ਲੱਖ ਰੁਪਈਆ ਦੇ, ਤੈਨੂੰ ਸਰਪੰਚ ਬਣਾ ਦਿਆਂਗੇ। ਸਰਪੰਚ ਬਣਾਉਣ ਤੋਂ ਬਾਅਦ ਹੁਣ ਬੋਲੀ ਦੀ ਗੱਲ ਆ ਗਈ, ਤਾਂ ਬੋਲੀ ਦੇ ਉੱਤੇ ਜਿਵੇਂ ਇਹਨਾਂ ਪਿਤਾ ਜੀ ਨੇ ਇਹਨਾਂ ਦੇ ਨੇ ਜਿਵੇਂ ਕਿ ਮੀਡੀਆ 'ਚ ਆਣ ਕੇ ਵੀ ਦੱਸਿਆ ਕਿ ਹੁਣ ਫਿਰ 2 ਲੱਖ ਰੁਪਈਆ ਜਿਹੜਾ ਉਹ ਇਹਨਾਂ ਦੇ ਜਿਹੜੇ ਉਹ ਪੀਏ ਨੇ ਲਿਆ। ਔਰ ਮੈਂ ਗੱਲ ਕਹਿਣਾ ਕਿ ਐਦੂੰ ਜਿਹੜੀ ਹੈ ਕਿ ਮਾੜੀ ਘਟਨਾ ਕੀ ਹੋ ਸਕਦੀ ਹੈ ਕਿ ਇੱਕ MLA ਜਿਹੜਾ ਵੀਡੀਓ 'ਚ ਮੈਂ ਦੇਖ ਰਿਹਾ ਸੀਗਾ, ਉਹ ਇਹ ਗੱਲ ਕਹਿ ਰਿਹਾ, ਇੱਕ ਬੰਨੇ ਤਾਂ ਜਸ਼ਨ ਦੇ ਪਿਤਾ ਜੀ ਇਹ ਗੱਲ ਕਹਿ ਰਹੇ ਨੇ ਕਿ ਉਹ ਸਾਡੇ ਘਰੋਂ ਐ ਭੱਜਿਆ ਕਿ ਜਿਵੇਂ ਅਸੀਂ ਉਹਦੇ ਕਿਤੇ ਕੋਈ ਡਾਂਗ ਮਾਰਨ ਲੱਗੇ ਹੋਈਏ। ਗੱਲ ਇਹ ਹੈ ਕਿ ਜਿਹੜੇ ਬਾਪ ਦਾ ਪੁੱਤਰ ਇਸ ਦੁਨੀਆ ਤੋਂ ਚਲਾ ਗਿਆ ਔਰ ਪੁੱਤਰਾਂ ਨੂੰ ਲੈਣ ਲਈ ਅਸੀਂ ਗੁਰਦੁਆਰਿਆਂ ਮੰਦਰਾਂ 'ਚ ਜਾ ਕੇ ਝੋਲੀਆਂ ਅੱਡ ਕੇ ਅਰਦਾਸਾਂ ਕਰਦੇ ਹਾਂ ਕਿ ਪੁੱਤਰ ਦੀ ਦਾਤ ਸਾਡੀ ਝੋਲੀ ਪਾ, ਔਰ ਪੁੱਤਰ ਦੀ ਦਾਤ ਝੋਲੀ ਪਾ ਕੇ ਤੇ ਪੁੱਤਰ ਦੀ ਲਾਸ਼ ਝੋਲੀ 'ਚ ਪਾਉਣੀ ਬਹੁਤ ਔਖੀ ਹੈ। ਫੌਜਾ ਸਿੰਘ ਸਰਾਰੀ ਜੀ, ਤੁਸੀਂ ਇਹ ਗੱਲ ਤਾਂ ਕਹਿੰਦੇ ਹੋ ਕਿ ਉਹ ਮੇਰਾ ਪੁੱਤਰ ਸੀ, ਮੇਰੇ ਪੁੱਤਰ ਸਮਾਨ ਸੀ। ਮੈਂ ਕਹਿੰਦਾ ਇਸ ਦੁਨੀਆ ਦੇ ਉੱਤੇ ਇਹੋ ਜਿਹਾ ਕੋਈ ਵੀ ਘਟੀਆ ਬਾਪ ਨਹੀਂ ਹੋਊਗਾ ਜਿਹੜਾ ਆਪਦੇ ਪੁੱਤਰ ਦੀ ਲਾਸ਼ ਨੂੰ ਛੱਡ ਕੇ ਤੇ ਇਸ ਘਰੋਂ ਚਲਾ ਜਾਵੇ। ਜੇ ਤੂੰ ਗੁਨਾਹਗਾਰ ਨਹੀਂ ਸੀ ਤਾਂ ਤੂੰ ਉਹਦਾ ਸੰਸਕਾਰ ਕਰਾ ਕੇ ਜਾਂਦਾ, ਤੂੰ ਉਹਦੀਆਂ ਅਸਥੀਆਂ ਚੁੱਕਦਾ, ਤੂੰ ਪਰਿਵਾਰ ਦੇ ਨਾਲ ਤੇਰਾ ਪੁੱਤਰ ਬਣ ਕੇ ਉਹਨੇ ਕੰਮ ਕੀਤਾ ਸੀ। ਹੋ ਸਕਦਾ ਫੌਜਾ ਸਿੰਘ ਸਰਾਰੀ ਦੇ ਪੁੱਤਰ ਨੇ ਜਾਂ ਉਹਦੇ ਬੱਚਿਆਂ ਨੇ ਵੀ ਉਹਦੇ ਲਈ ਇਲੈਕਸ਼ਨ 'ਚ ਓਨੀ ਮਿਹਨਤ ਨਾ ਕੀਤੀ ਹੋਵੇ ਜਿੰਨੀ ਮਿਹਨਤ ਜਸ਼ਨ ਨੇ ਕੀਤੀ ਸੀ। ਔਰ ਫੌਜਾ ਸਿੰਘ ਸਰਾਰੀ ਨੇ ਇਸ ਪਰਿਵਾਰ ਦਾ ਸਾਥ ਤਾਂ ਕੀ ਦੇਣਾ ਸੀ, ਬਲਕਿ ਇਸ ਪਰਿਵਾਰ ਦੇ ਉੱਤੇ ਇਹਨਾਂ ਨੂੰ ਧਮਕੀਆਂ ਦੇਣ ਲੱਗ ਪਿਆ। ਇਹਨਾਂ ਨੂੰ ਇਹ ਕਹਿਣ ਲੱਗ ਪਿਆ ਕਿ ਜਾਂ ਚੁੱਪ ਕਰਕੇ ਬਹਿ ਜਾਓ, ਨਹੀਂ ਤਾਂ ਤੁਹਾਡੇ ਤੇ ਪਰਚਾ ਦਰਜ ਕਰਾਉਂਗਾ। ਅੱਜ ਮਜਬੂਰਨ ਇਹ ਪਰਿਵਾਰ ਜਿਹੜਾ ਹੈ, ਅੱਜ ਇਹ ਇਨਸਾਫ ਦੀ ਗੁਹਾਰ ਲਾ ਰਿਹਾ ਹੈ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਚਾਹੇ DIG ਆ, ਚਾਹੇ SSP ਆ, ਔਰ DGP ਸਾਹਿਬ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਕਹਿੰਦਾ ਕਿ ਜੇ ਕਿਸੇ ਵਿਅਕਤੀ ਨੇ, ਜੇ ਤਾਂ ਤੁਸੀਂ ਕਿਸੇ ਕਾਂਗਰਸੀ ਤੇ ਪਰਚਾ ਦੇਣਾ ਹੋਵੇ, ਅੱਜ ਯਾਦ ਕਰੋ DGP ਸਾਹਿਬ, ਅੱਜ ਉਹ 6 ਜੂਨ ਆ ਜਿੱਦਣ ਕੁਲਬੀਰ ਜੀਰੇ ਤੇ ਪਰਚਾ ਦਿੱਤਾ ਸੀ। ਮੈਂ ਧੰਨਵਾਦੀ ਦੌਰਿਆਂ ਤੇ ਸੀ ਤੇ ਮੇਰੇ ਨਾਲ ਗੱਲ ਵੀ ਨਹੀਂ ਹੋਈ ਸੀਗੀ ਤੇ ਇਸੇ ਗੱਲ 'ਚ ਪਰਚਾ ਦੇ ਦਿੱਤਾ ਕਿ ਕੁਲਬੀਰ ਸਿੰਘ ਜੀਰੇ ਨੇ ਫੋਨ ਕਰਕੇ ਕਿਹਾ ਕਿ ਗੋਲੀ ਚਲਾ ਦਿਓ। ਮੈਂ ਸਾਲ ਬਾਅਦ ਮੈਂ ਘਰ ਆਇਆ, ਮੇਰੇ ਪਰਿਵਾਰ ਦੇ ਜੀ ਘਰ ਆਏ, ਔਰ ਮੈਂ ਕਹਿੰਦਾ ਕਿ ਝੂਠਾ ਮੁਕੱਦਮਾ ਕਾਂਗਰਸੀਆਂ ਤੇ ਤਾਂ ਦੇਣਾ ਹੁੰਦਾ ਹੈ, ਇਹ ਪਰਿਵਾਰ ਤਾਂ ਸੱਚ ਦੀ ਲੜਾਈ ਲੜ ਰਿਹਾ। ਔਰ ਜੇ ਤੁਹਾਡਾ MLA ਸੱਚਾ ਹੈ, ਤੁਹਾਡੇ MLA ਦਾ ਪੀਏ ਸੱਚਾ ਹੈ, ਦਿਓ FIR ਕੱਟੋ, ਇਨਕੁਆਇਰੀ ਕਰੋ। ਜੇ ਉਹ ਸੱਚਾ ਆ, ਮੈਂ ਕਹਿੰਦਾ ਬਿਲਕੁਲ ਛੱਡ ਦਿਆ ਜੇ, ਪਰਿਵਾਰ ਦਾ ਕੋਈ ਗੁੱਸਾ ਗਿਲਾ ਨਹੀਂ ਹੋਊਗਾ। ਪਰ ਅੱਜ ਇਹ ਪਰਿਵਾਰ ਨੂੰ, ਅੱਜ ਇਹਨਾਂ ਦੇ ਸਾਕ ਸੰਬੰਧੀ ਰਿਸ਼ਤੇਦਾਰਾਂ ਨੂੰ, ਅੱਜ ਜਿੱਥੇ ਤੁਸੀਂ ਆਣ ਕੇ ਇਹਨਾਂ ਨੂੰ ਹੌਸਲਾ ਦੇਣਾ ਸੀ, ਦਿਲਾਸਾ ਦੇਣਾ ਸੀ, ਅੱਜ ਉਲਟਾ ਤੁਸੀਂ ਉਸ ਸਿਵੇ ਦੇ ਉੱਤੇ ਤੇਲ ਪਾ ਰਹੇ ਹੋ। ਉਸ ਸਿਵੇ ਨੂੰ ਤੁਸੀਂ ਫੇਰ ਦੁਬਾਰਾ ਬਾਲ ਰਹੇ ਹੋ। ਤੁਸੀਂ ਫੇਰ ਉਹ ਚੰਗਿਆੜੀ ਨੂੰ ਜਿਹੜੀ ਹੈ ਦੁਬਾਰਾ ਤੁਸੀਂ ਕਹਿ ਰਹੇ ਹੋ ਕਿ ਭਾਈ ਕਿ ਚੁੱਪ ਕਰਕੇ ਬਹਿ ਜਾਓ। ਅੱਗੇ ਧੱਕੇ ਨਾਲ ਇਹਨਾਂ ਤੋਂ 15 ਲੱਖ ਰੁਪਈਆ ਲੈ ਗਏ। ਹੁਣ ਆਪਦੇ ਆਪ ਨੂੰ ਬਚਾਉਣ ਲਈ ਇੱਕ ਆ ਮੈਂ ਦੇਖ ਰਿਹਾ ਸੀ, ਇੱਕ ਅੱਜ ਵੀਡੀਓ ਆਈ ਹੈ। ਉਹ ਵੀਡੀਓ ਦੇ ਵਿੱਚ ਇੱਕ ਹੈਂਡ ਰਾਈਟਿੰਗ ਆ, ਮਾਨ ਸਾਹਿਬ, ਤੁਸੀਂ ਕਿਤੇ ਐਸਐਸਪੀ ਸਸਪੈਂਡ ਕਰ ਦਿੰਦੇ ਹੋ, ਕਿਤੇ ਕਿਸੇ ਨੂੰ ਸਸਪੈਂਡ ਕਰ ਦਿੰਦੇ ਹੋ। ਆ ਫਾਜ਼ਿਲਕਾ ਦਾ ਐਸਐਸਪੀ ਸਸਪੈਂਡ ਕਰ ਦਿੱਤਾ। ਮੈਂ ਕਹਿੰਦਾ ਜੇ ਇਹਨਾਂ ਨੂੰ ਸਸਪੈਂਡ ਕਰਦੇ ਹੋ, ਇਹ ਕਿਹਨਾਂ ਦੇ ਇਸ਼ਾਰਿਆਂ ਤੇ ਚੱਲਦੇ ਨੇ? ਇਹ ਐਮਐਲਏਆਂ ਦੇ ਇਸ਼ਾਰਿਆਂ ਤੇ ਚੱਲਦੇ ਨੇ। ਜੇ ਸਸਪੈਂਡ ਕਰਨਾ ਤੇ ਪਰਚੇ ਦੇਣੇ ਆਪਦੇ ਐਮਐਲਏਆਂ ਦੇ ਦਿਓ। ਪਹਿਲਾਂ ਆਪਦੇ ਐਮਐਲਏਆਂ ਦੀ ਇਨਕੁਆਇਰੀ ਕਰਾਓ। ਪਹਿਲਾਂ ਪਰਚਾ ਫੌਜਾ ਸਿੰਘ ਸਰਾਰੀ ਤੇ ਉਹਦੇ ਪੀਏ ਤੇ ਦਿਓ। ਔਰ ਮੈਂ ਕਹਿੰਦਾ ਕਿ ਤੁਸੀਂ ਸਰਕਾਰ ਚਲਾ ਰਹੇ ਹੋ, ਪਰ ਸਰਕਾਰ ਇੰਜ ਚੱਲ ਰਹੀ ਹੈ ਜਿਵੇਂ ਸਰਕਸ ਚੱਲਦੀ ਹੋਵੇ। ਜੇ ਵਾਕਈ ਸਰਕਾਰ ਚਲਾ ਰਹੇ ਹੋ, ਅਸੀਂ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਆ, ਜਿਹਦੇ ਵਿੱਚ ਫੌਜਾ ਸਿੰਘ ਸਰਾਰੀ ਤੇ ਉਹਦੇ ਪੀਏ ਦਾ ਨਾਂ ਦਿੱਤਾ ਹੈ, ਔਰ ਜੋ ਹੱਡ ਬੀਤੀ ਇਹਨਾਂ ਦੇ ਬੇਟੇ ਨੇ ਦੱਸੀ ਸੀ, ਉਹ ਹੱਡ ਬੀਤੀ ਜਿਹੜੀ ਇਹਨਾਂ ਨੇ ਉਹ ਚਿੱਠੀ ਦੇ ਵਿੱਚ, ਉਹ ਦਰਖਾਸਤ ਦੇ ਵਿੱਚ ਲਿਖੀ ਹੈ। ਔਰ ਮੈਂ ਕਹਿੰਦਾ ਸਿੱਟ ਕਿਸ ਗੱਲ ਦੀ ਬਣਾਉਣੀ ਹੈ? FIR ਦਰਜ ਕਰੋ ਔਰ FIR ਦਰਜ ਕਰਕੇ ਇਹਨਾਂ ਨੂੰ ਸਲਾਖਾਂ ਪਿੱਛੇ ਕਰੋ। ਔਰ ਜੇ ਕੋਰਟ ਤੋਂ ਸਾਨੂੰ ਤੁਸੀਂ ਕਹਿ ਸਕਦੇ ਹੋ ਕਿ ਕੋਰਟ ਇਨਸਾਫ ਦੇਊਗੀ, ਤੇ ਫਿਰ ਫੌਜਾ ਸਿੰਘ ਸਰਾਰੀ ਨੂੰ ਵੀ ਇਨਸਾਫ ਕੋਰਟ ਦੇ ਸਕਦੀ ਆ, ਜੇ ਫੌਜਾ ਸਿੰਘ ਸਰਾਰੀ ਸੱਚਾ ਆ। ਔਰ ਮੈਂ ਕਹਿੰਦਾ ਜੇ ਪਰਚਾ ਦੇਣ ਤੋਂ ਪਹਿਲਾਂ ਇਨਕੁਆਇਰੀ ਕਰਨੀ ਹੈ, ਅੱਜ ਜਿਹੜਾ ਹਰਜੀਤ ਸਿੰਘ ਪਰਮਾਰ ਬੋਲ ਰਿਹਾ, ਹਰਜੀਤ ਸਿੰਘ ਪਰਮਾਰ ਬੋਲ ਨਹੀਂ ਰਿਹਾ, ਬੁਲਾਇਆ ਜਾ ਰਿਹਾ ਹੈ, ਬੁਲਾਇਆ ਜਾ ਰਿਹਾ ਪਰਮਾਰ ਸਾਹਿਬ ਨੂੰ। ਔਰ ਪਰਮਾਰ ਜੀ, ਜਿਹੜਾ ਤੁਸੀਂ ਬੋਲ ਰਹੇ ਹੋ, ਉਹਦੇ ਨਾਲ ਇੱਕ ਲੈਟਰ ਜਿਹੜੀ ਆ, ਜਿਹੜੀ ਮੈਂ ਦਾਅਵੇ ਨਾਲ ਕਹਿਣਾ, ਉਹ ਜਿਹੜੀ ਲੈਟਰ ਆ ਫੌਜਾ ਸਿੰਘ ਸਰਾਰੀ ਦੀ ਆ, ਉਹ ਲਿਖਤ ਫੌਜਾ ਸਿੰਘ ਸਰਾਰੀ ਦੀ ਆ। ਔਰ ਮੈਨੂੰ ਬਹੁਤ ਸਾਰੇ ਸੱਜਣਾਂ ਦੇ ਫੋਨ ਆਏ ਜਿਨ੍ਹਾਂ ਨੇ ਇਹ ਗੱਲ ਕਹੀ ਕਿ ਫੌਜਾ ਸਿੰਘ ਸਰਾਰੀ ਦੀ ਕੋਈ ਪੁਰਾਣੀ ਚਿੱਠੀ ਚੱਕ ਲਓ, ਔਰ ਹੋ ਸਕਦਾ ਹੈ ਕਿ ਮੁੱਖ ਮੰਤਰੀ ਸਾਹਿਬ ਤੁਹਾਡੇ ਕੋਲ ਵੀ ਇਲਾਕੇ ਦੀ ਮੰਗਾਂ ਲਈ ਕੋਈ ਚਿੱਠੀ ਲਾਈ ਹੋਵੇ ਫੌਜਾ ਸਿੰਘ ਸਰਾਰੀ ਦੀ। ਉਹ ਲਿਖਤ ਕਹਿੰਦੀ ਆ ਉਹ ਫੌਜਾ ਸਿੰਘ ਸਰਾਰੀ ਦੀ ਆ, ਔਰ ਉਹਨੂੰ ਜਿਹੜਾ ਹੈ ਕਿ ਜਲਦੀ ਤੋਂ ਜਲਦੀ ਤਸਦੀਕ ਕਰਕੇ ਜਿਹੜਾ ਹੈ, ਜਿਹੜੀ ਹੈਂਡ ਰਾਈਟਿੰਗ ਜਿਹੜੀ ਆ ਉਹ ਚੈੱਕ ਕਰਾਈ ਜਾਵੇ ਔਰ ਚੈੱਕ ਕਰਾ ਕੇ ਜਿਹੜਾ ਕਿ ਪਰਚਾ ਦਰਜ ਕੀਤਾ ਜਾਵੇ। ਔਰ ਇਸ ਉਹ ਜਸ਼ਨ ਦਾ ਜਿਹੜਾ ਭੋਗ ਆ, ਜਿਵੇਂ ਪਰਿਵਾਰ ਨੇ ਫੈਸਲਾ ਕੀਤਾ ਹੈ, ਅਸੀਂ ਸਾਰੀ ਕਾਂਗਰਸ ਪਾਰਟੀ ਪਰਿਵਾਰ ਦੇ ਨਾਲ ਆ। ਔਰ ਜਿੰਨਾ ਚਿਰ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ, ਉਹਨਾਂ ਤੇ ਪਰਚਾ ਨਹੀਂ ਦਰਜ ਹੁੰਦਾ, ਓਨਾ ਚਿਰ ਅਸੀਂ ਪਰਿਵਾਰ ਦੇ ਨਾਲ ਹਮੇਸ਼ਾ ਜਿਹੜਾ ਹੈ, ਕਿਉਂਕਿ ਸਾਡਾ ਉਹ ਭਰਾ ਸੀ, ਸਾਡਾ ਉਹ ਵੀਰ ਸੀ। ਔਰ ਹੋ ਸਕਦਾ ਹੈ ਕਿ ਉਹ ਜਸ਼ਨ ਇੱਕ ਦਿਨ MLA ਵੀ ਬਣਦਾ, ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਦਾ, ਹੋ ਸਕਦਾ ਉਹ ਜਸ਼ਨ ਇੱਕ ਦਿਨ IPS, IAS ਅਫਸਰ ਬਣਦਾ, ਪਰ ਮਾਪਿਆਂ ਦਾ ਪੁੱਤਰ ਤੁਸੀਂ ਉਜਾੜ ਕੇ ਰੱਖ ਦਿੱਤਾ। ਅੱਜ ਮੈਂ ਗੱਲ ਕਹਿਣਾ, ਅੱਗੇ ਮਾਪਿਆਂ ਨੂੰ ਆਸ ਜਾਗੀ ਸੀ, ਆਸ ਜਾਗੀ ਸੀ ਇਸ ਬਾਪ ਨੂੰ, ਆਸ ਜਾਗੀ ਸੀ ਇਹਨਾਂ ਹਵੇਲੀਆਂ ਵਾਲਿਆਂ ਨੂੰ ਕਿ ਅਸੀਂ ਸਾਡੇ ਘਰ ਨੂੰ ਵੀ ਕਿਤੇ ਪੱਕਾ ਰਾਹ ਬਣੇਗਾ। ਅੱਜ ਪੱਕਾ ਰਾਹ ਤਾਂ ਕੀ ਬਣਨਾ ਸੀਗਾ? ਪੁੱਤ ਸਰਪੰਚ ਬਣਾਇਆ ਪਿੰਡ ਦੇ ਕੰਮ ਕਰਨ ਲਈ, ਪੁੱਤ ਮਰਾਉਣ ਲਈ ਨਹੀਂ ਸੀ ਬਣਾਇਆ ਗਿਆ। ਔਰ ਇਸ ਕਰਕੇ ਮੇਰੀ ਹੱਥ ਜੋੜ ਕੇ ਭਗਵੰਤ ਮਾਨ ਜੀ ਤੁਹਾਨੂੰ ਅਪੀਲ ਆ, ਕੱਲਾ ਲੁਧਿਆਣੇ ਦੇ ਇਲੈਕਸ਼ਨਾਂ 'ਚ ਨਾ ਬਿਜੀ ਰਹੋ। ਅੱਜ ਇਹ ਵੇਖੋ ਕਿ ਫਿਰੋਜ਼ਪੁਰ 'ਚ ਧੜਾ ਧੜ ਗੋਲੀਆਂ ਕਿਵੇਂ ਚੱਲ ਰਹੀਆਂ ਨੇ।
ਅੱਜ ਇਹ ਵੇਖੋ ਕਿ ਗੈਂਗਸਟਰ ਕਿਵੇਂ ਲੋਕਾਂ ਤੋਂ ਫਿਰੌਤੀਆਂ ਮੰਗ ਰਹੇ ਨੇ, ਅੱਜ ਕਿਵੇਂ ਜਸ਼ਨ ਵਰਗੇ ਪੁੱਤਰ ਜਿਹੜੇ ਨੇ ਤੁਹਾਡੇ MLAਆਂ ਦੀ ਬਲੀ ਚੜ੍ਹ ਰਹੇ ਨੇ। ਅੱਜ ਇਹਨਾਂ MLAਆਂ ਨੂੰ ਨੱਥ ਪਾਉਣ ਦੀ ਲੋੜ ਆ, ਇਹਨਾਂ ਤੇ ਪਰਚਾ ਜਲਦੀ ਤੋਂ ਜਲਦੀ ਦਰਜ ਕੀਤਾ ਜਾਵੇ ਔਰ ਜੋ ਪਰਿਵਾਰ ਦਾ ਫੈਸਲਾ ਹੋਵੇਗਾ ਅਸੀਂ ਪਰਿਵਾਰ ਦੇ ਨਾਲ ਆ। ਔਰ ਸਮੁੱਚੀ ਸਾਰੇ ਲੀਡਰਸ਼ਿਪ ਨੂੰ ਬੇਨਤੀ ਕਰਦਾ, ਚਾਹੇ ਕੋਈ ਅਕਾਲੀ ਆ, ਚਾਹੇ ਕੋਈ ਝਾੜੂ ਵਾਲਾ ਹੈ, ਜਿਹਦਾ ਜਿਹਦਾ ਪੁੱਤਰ ਜਿਹਦੇ ਜਿਹਦੇ ਘਰੇ ਹੈਗਾ ਹੈ, ਬਾਈ ਉਹ ਅੱਜ ਆਣ ਕੇ ਇਸ ਪਰਿਵਾਰ ਦੇ ਨਾਲ ਖੜ੍ਹੇ। ਅੱਜ ਪਰਿਵਾਰ ਦੇ ਨਾਲ ਖੜ੍ਹਨ ਦੀ ਲੋੜ ਆ। ਔਰ ਮੈਂ ਧੰਨਵਾਦ ਕਰਦਾ ਸਾਰੇ ਮੀਡੀਆ ਦਾ। ਅੱਜ ਜਿਹੜਾ ਪਰਮਾਰ ਇਹ ਗੱਲ ਕਹਿੰਦਾ ਹੈ ਕਿ ਇਹ ਬਈ ਮੀਡੀਆ ਵਾਲੇ ਇਹ ਮਾਈਕ ਚੱਕ ਕੇ ਤੁਰੇ ਆਉਂਦੇ ਨੇ, ਇਹ ਪਰਮਾਰ ਨਹੀਂ ਕਹਿੰਦਾ, ਇਹ ਝਾੜੂ ਵਾਲੇ ਕਹਿੰਦੇ ਨੇ, ਇਹ ਝਾੜੂ ਵਾਲਿਆਂ ਦਾ MLA ਕਹਿੰਦਾ ਹੈ। ਔਰ ਮੈਂ ਇਹ ਗੱਲ ਕਹਿਣਾ ਕਿ ਮਾਣਹਾਨੀ ਦਾ ਜਿਹੜਾ ਹੈ, ਉਹ ਦਾਅਵਾ ਇਹਨਾਂ ਤੇ ਠੋਕਿਆ ਜਾਵੇ, ਕਿਉਂਕਿ ਹੱਕ ਤੇ ਸੱਚ ਦੀ ਗੱਲ ਜਿਹੜੀ ਆ ਉਹ ਕਦੀ ਲੁਕ ਨਹੀਂ ਸਕਦੀ। ਜੇ ਅੱਜ ਮੀਡੀਆ ਨਾ ਹੁੰਦਾ ਤੇ ਅੱਜ ਜਸ਼ਨ ਦੇ ਪਿੰਡ ਦਾ ਨਹੀਂ ਸੀ ਕਿਸੇ ਨੂੰ ਪਤਾ ਲੱਗਣਾ। ਅੱਜ ਜੇ ਮੀਡੀਆ ਨਾ ਹੁੰਦਾ, ਅੱਜ ਇਹ ਨਹੀਂ ਸੀ ਪਤਾ ਲੱਗਣਾ ਕਿ ਜਸ਼ਨ ਕਿਵੇਂ ਮਰ ਗਿਆ। ਅੱਜ ਜੇ ਮੀਡੀਆ ਨਾ ਹੁੰਦਾ ਤੇ ਫੌਜਾ ਸਿੰਘ ਸਰਾਰੀ ਵਰਗਿਆਂ ਨੇ ਕਹਿਣਾ ਸੀ ਉਹ ਚਿੱਟਾ ਪੀਂਦਾ ਸੀ, ਉਹ ਚਿੱਟੇ ਕਰਕੇ ਮਰ ਗਿਆ। ਉਹ ਚਿੱਟੇ ਕਰਕੇ ਨਹੀਂ ਮਰਿਆ, ਉਹ ਸਰਾਰੀ ਸਾਹਿਬ ਤੇਰੇ ਦੁੱਖੋਂ ਮਰਿਆ। 15 ਲੱਖ ਰੁਪਈਆ ਤੂੰ ਲਿਆ ਉਹਦੇ ਤੋਂ, ਤੇਰੇ ਦੁੱਖੋਂ ਮਰਿਆ। ਇਸ ਕਰਕੇ ਪਰਿਵਾਰ ਨੂੰ ਇਨਸਾਫ ਦੇਣ ਲਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪਰਿਵਾਰ ਦਾ ਸਾਥ ਦਈਏ ਔਰ ਜਦੋਂ ਵੀ ਪਰਿਵਾਰ ਯਾਦ ਕਰੇਗਾ ਹਮੇਸ਼ਾ ਹਾਜ਼ਰ ਰਵਾਂਗੇ, ਕਿਉਂਕਿ ਅੱਜ ਪਰਿਵਾਰ ਦੇ ਨਾਲ ਜੇ ਅਸੀਂ ਨਾ ਖੜਾਂਗੇ, ਹੋਰ ਕੌਣ ਖੜੇਗਾ? ਅੱਜ ਜੇ ਸਰਾਰੀ ਸਾਹਿਬ ਤੁਸੀਂ ਖੜ੍ਹੇ ਹੁੰਦੇ, ਅੱਜ ਇਹ ਗੱਲਾਂ ਨਹੀਂ ਸੀ ਹੋਣੀਆਂ। ਤੇਰੇ ਭੱਜਣ ਦਾ ਕਾਰਨ ਝੂਠਾ ਬੰਦਾ ਮੈਦਾਨ ਛੱਡ ਕੇ ਭੱਜਦਾ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਔਰ ਮੈਨੂੰ ਆਸ ਆ ਕਿ ਪੰਜਾਬ ਦੇ DGP ਤੋਂ, ਮੁੱਖ ਮੰਤਰੀ ਤੋਂ ਕਿ ਜਲਦੀ ਤੋਂ ਜਲਦੀ ਜਿਹੜੀ ਆ ਕਿ ਇਸ MLA ਤੇ ਔਰ ਉਹਦੇ PA ਤੇ ਬਣਦੀ ਕਾਰਵਾਈ ਕੀਤੀ ਜਾਵੇ ਔਰ ਉਹ ਜਿਹੜੀ ਲਿਖਤ ਆ ਉਹਦੀ ਜਿਹੜੀ ਆ ਤਸਦੀਕ ਕਰਕੇ, ਉਹਦੀ ਤਸਦੀਕ ਕਰਕੇ ਕਮੇਟੀ ਜਿਹੜੀ ਬਣਾਈ ਆ ਉਹ ਹੈਂਡ ਰਾਈਟਿੰਗ ਚੈੱਕ ਕਰੇ ਔਰ ਪਰਚਾ ਦਰਜ ਕੀਤਾ ਜਾਵੇ ਕਿ ਤਾਂ ਕਿ ਉਹ ਜਿਹੜੀਆਂ ਲਿਖਤਾਂ ਬਾਹਰ ਕੌਣ ਕੌਣ ਭੇਜਦਾ ਹੈ ਔਰ ਬਾਹਰੋਂ ਕੌਣ ਕੌਣ ਉਹ ਵੀਡੀਓ ਪਾਉਂਦਾ ਹੈ। ਇਸ ਕਰਕੇ ਉਹਨੂੰ ਗੱਲ ਨੂੰ ਜਿਹੜਾ ਡਾਇਵਰਟ ਨਾ ਕੀਤਾ ਜਾਵੇ ਔਰ ਅੱਜ ਇਸ ਪਰਿਵਾਰ ਨਾਲ, ਬਾਵਾ ਪਰਿਵਾਰ ਨਾਲ ਖੜ੍ਹਨ ਦੀ ਲੋੜ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਕੁਲਬੀਰ ਸਿੰਘ ਜੀਰਾ ਇੱਥੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ, ਪਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਾਫੀ ਕੁਝ ਉਹਨਾਂ ਨੇ ਡਿਸਕਸ ਕੀਤਾ, ਕਿਉਂਕਿ ਇੱਕ ਸੋਸ਼ਲ ਮੀਡੀਆ ਤੇ ਪੋਸਟ ਵੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜਿਹੜਾ ਫੌਜਾ ਸਿੰਘ ਸਰਾਰੀ ਬਿਲਕੁਲ ਸਹੀ ਨੇ, ਉਹ ਸੱਚੇ ਨੇ, ਉਹਨਾਂ ਨੂੰ ਜਿਹੜਾ ਬਿਨਾਂ ਗੱਲ ਤੋਂ ਫਸਾਇਆ ਜਾ ਰਿਹਾ, ਕਿਸੇ ਹੋਰ ਇੱਕ ਬੰਦੇ ਦਾ ਜ਼ਿਕਰ ਜਿਹੜਾ ਉਹ ਕਰਦੇ ਨਜ਼ਰ ਆ ਰਹੇ ਨੇ। ਪਰ ਫਿਲਹਾਲ ਦੀ ਘੜੀ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੀਡਰ, ਪੋਲੀਟੀਕਲ ਲੀਡਰ ਕਹਿ ਲਈਏ, ਸਮਾਜ ਸੇਵੀ ਕਹਿ ਲਈਏ, ਅੱਜ ਜਸ਼ਨ ਦੇ ਘਰ, ਜਸ਼ਨ ਬਾਵਾ ਦੇ ਘਰ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਔਰ ਕੁਲਬੀਰ ਜੀਰਾ ਦਾ ਕਹਿਣਾ ਹੈ ਕਿ ਵਿਸ਼ਵਾਸ ਜਿਹੜਾ ਉਹਨਾਂ ਦਾ ਕਹਿਣਾ ਹੈ ਕਿ ਵਿਸ਼ਵਾਸ ਮੈਂ ਪਰਿਵਾਰ ਨੂੰ ਵੀ ਦਿਵਾਉਣਾ, ਉਹਨਾਂ ਦੇ ਨਾਲ ਖੜ੍ਹਾ ਔਰ ਪੁਲਿਸ ਔਰ ਸਰਕਾਰ ਪਰਿਵਾਰ ਨੂੰ ਜਿਹੜਾ ਉਹ ਇਨਸਾਫ ਜ਼ਰੂਰ ਦਿਵਾਏ। ਹੁਣ ਦੇਖਣਾ ਹੋਵੇਗਾ ਕਿ ਪਰਿਵਾਰ ਨੂੰ ਕਦ ਤੱਕ ਇਨਸਾਫ ਮਿਲਦਾ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।